ਯਾ ਹਾਂ ਭਤੀਜੇ ਤੇਰੀ ਬੈਂਦੀ ਬੱਲੇ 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 ਕਿਵੇਂ ਜਾਂ ਚਾਚਾ ਮੈਂ ਤੇ ਤੇ ਬੈਂਦੀ ਸੀ ਦਾਸ ਦੀ ਜੇ ਤੇਰੀਆਂ ਬੈਂਦੀਆਂ ਪੂਰੀਆਂ ਕਰਨੀਆਂ ਆਪਾਂ ਹੋਰ ਕਿੰਦੀਆਂ ਕਰਨੀਆਂ ਚਾਚਾ ਸੌਰੀ ਜਾਣਾ ਸੀ ਮੈਂ ਅੱਛਾ ਤੇ ਮੈਨੂੰ ਟਰੈਕਟਰ ਜਾਂ ਗੱਡੀ ਦੇ ਦੇ ਭਤੀਜੇ ਲੈ ਜਾ ਤੇਰੇ ਯਾਰ ਚਾਚਾ ਸੱਚੀ ਲੈ ਜਾ ਲੈ ਜਾ ਭਤੀਜੇ ਚਾਚਾ ਤੇ ਨੋਡ ਲੈ ਗਿਆ ਲੈ ਜਾ ਭਤੀਜੇ ਤੇਰੇ ਯਾਰ ਆਪਰ ਡਰਾਈਵਰ ਆ ਆਪਾਂ ਪਾਣੀ ਲਾ ਕੇ ਆਓ ਆ ਪੁੱਤਰਾ ਪਾਣੀ ਪਿਆ ਆਫਟਰ ਵਾਈ ਪਪਾ ਕੁਮਾਰ ਨੇ ਪਾਣੀ ਲਿਆ ਕੋਟ ਉਹਦੇ ਪੈਰ ਯਾਤਰਾ ਅਗਾਰੇ ਆਵਾਜ਼ ਆ ਰਹੀ ਆ ਬੈ ਜਾ ਪੁੱਤੋ ਚਾਚਾ ਆਪਦੀ ਦੱਸ ਮੈਂ ਜਵਾਗ ਲੈ ਆ ਤੇਰੇ ਪੋਤਰੇ ਲੈ ਇੱਕ ਤੇਰੀ ਪੋਤਰੀ ਏ ਅਸੀ ਸਾਣੇ ਬੱਚੇ ਅਸੀ ਲੈ ਕੇ ਜਾਣਾ ਟਰੈਕਟਰ ਲੈ ਪੁੱਤ ਤੇ ਜਾਓ ਮੈਂ ਟੈਨ ਨਾ ਲਾਇਓ ਆ ਲੋ ਠੀਕ ਹੈ ਚਾਚਾ ਅਥਰੇ ਵਾਪਸ ਰਹਿਦੇ I got video. Yeah, <laughs>